ਪੰਜਾਬ, ਯਾਨੀ ਕਿ ਪੰਜ ਦਰਿਆਵਾਂ ਦੀ ਧਰਤੀ। ਕਦੇ ਇਸ ਧਰਤੀ ਤੇ ਵਗਦੇ ਸੀ ਪੰਜ ਦਰਿਆ, ਪਰ ਹੁਣ ਇਸ ਧਰਤੀ ਤੇ ਵਗਦੇ ਨੇ ਛੇ ਦਰਿਆ। ਇਹ ਛੇਵਾਂ ਦਰਿਆ ਪਾਣੀ ਦਾ ਦਰਿਆ ਨਹੀਂ,
ਨਸ਼ੇ ਦਾ ਦਰਿਆ ਏ, ਚਿੱਟੇ ਦਾ ਦਰਿਆ ਏ, ਲਹੂ ਦਾ ਦਰਿਆ ਏ।
ਹਾਂ, ਨਸ਼ੇ ਦੇ ਇਸ ਦਰਿਆ ਵਿੱਚ, ਚਿੱਟੇ ਦੇ ਇਸ ਦਰਿਆ ਵਿੱਚ ਵਗ ਰਹੇ ਨੇ, ਵਹਿ ਰਹੇ ਨੇ ਅਣਗਿਣਤ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ ਤੇ ਸੁਹਾਗਣਾਂ ਦੇ ਸੁਹਾਗ। ਨਸ਼ੇ ਦੇ ਇਸ ਦਰਿਆ ਵਿੱਚ ਮਾਵਾਂ ਦਾ ਰੁਦਨ ਸੁਣੇਗਾ, ਭੈਣਾਂ ਦੇ ਵੈਣ ਸੁਣਨਗੇ, ਸੁਹਾਗਣਾਂ ਦਾ ਚੀਤਕਾਰ ਸੁਣੇਗਾ ਤੇ ਸੁਣੇਗਾ ਦਿਲ ਨੂੰ ਦਹਿਲਾਉਣ ਵਾਲਾ ਇੱਕ ਸ਼ੋਰ, ਕਿਉਂਕਿ ਇਹ ਨਸ਼ੇ ਦਾ ਦਰਿਆ ਏ, ਇਹ ਚਿੱਟੇ ਦਾ ਦਰਿਆ ਏ।
ਇਹ ਨਸ਼ੇ ਦਾ ਦਰਿਆ ਏ, ਇਹ ਚਿੱਟੇ ਦਾ ਦਰਿਆ ਏ, ਇਹ ਨਸ਼ੇ ਦਾ ਦਰਿਆ ਏ, ਇਹ ਚਿੱਟੇ ਦਾ ਦਰਿਆ ਏ।
ਬਾਪੂ ਜੀ, ਬਾਪੂ ਜੀ, ਮੇਰੇ ਹਰਜੋਤ ਨੂੰ ਬਚਾ ਦਿਓ ਬਾਪੂ ਜੀ, ਮੇਰੇ ਹਰਜੋਤ ਨੂੰ ਬਚਾ ਦਿਓ।
ਕੀ ਹੋਇਆ ਧੀਏ? ਕੀ ਹੋਇਆ ਆਪਣੇ ਹਰਜੋਤ ਨੂੰ?
ਆਪਣਾ ਹਰਜੋਤ, ਆਪਣਾ ਹਰਜੋਤ ਸਮੈਕ ਪੀਂਦਾ ਬਾਪੂ ਜੀ।
ਸਮੈਕ?
ਹਾਂ ਬਾਪੂ ਜੀ, ਅੱਜ ਮੈਂ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖ ਲਿਆ। ਮੈਂ ਬਾਥਰੂਮ ਦੇ ਰੋਸ਼ਨਦਾਨ ਰਾਹੀਂ ਵੇਖਿਆ, ਹਰਜੋਤ ਇੱਕ ਚਿੱਟੇ ਜਿਹੇ ਪਾਊਡਰ ਨੂੰ ਚਮਕਦਾਰ ਪੇਪਰ ਦੇ ਉੱਪਰ ਪਾ ਕੇ ਬੜੇ ਅਜੀਬ ਜਿਹੇ ਤਰੀਕੇ ਨਾਲ ਸੁੰਘ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਉਸ ਨੂੰ ਸਕੂਨ ਮਿਲ ਰਿਹਾ ਹੋਵੇ, ਪਰ ਉਸ ਚਮਕਦਾਰ ਪੇਪਰ ਦੇ ਥੱਲੇ ਬਲਦੀ ਤੀਲੀ ਦੀ ਅੱਗ ਨੇ ਮੈਨੂੰ ਅੰਦਰ ਤੱਕ ਫੂਕ ਦਿੱਤਾ। ਉਹ ਕਾਲਜ ਦੇ ਮੁੰਡੇ, ਉਹ ਕਾਲਜ ਦੇ ਮੁੰਡੇ ਮੇਰੇ ਹਰਜੋਤ ਨੂੰ ਨੋਟਿਸ ਨਹੀਂ, ਬਲਕਿ ਸਮੈਕ ਵਰਗਾ ਨਸ਼ਾ ਦੇਣ ਆਉਂਦੇ ਸੀ। ਬਾਪੂ ਜੀ, ਬਾਪੂ ਜੀ, ਆਪਾਂ ਤਾਂ ਹਰਜੋਤ ਨੂੰ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਪੜ੍ਹਨ ਭੇਜਿਆ ਸੀ।
ਹਾਂ ਪੁੱਤ।
ਉਹ ਕਿੱਥੇ ਨਸ਼ੇ ਦੀ ਮਾੜੀ ਲਤ ਪਿੱਛੇ ਲੱਗ ਗਿਆ ਬਾਪੂ ਜੀ। ਮੇਰੇ ਹਰਜੋਤ ਨੂੰ ਬਚਾ ਦਿਓ ਬਾਪੂ ਜੀ, ਮੇਰੇ ਹਰਜੋਤ ਨੂੰ ਬਚਾ ਦਿਓ।
ਤੂੰ ਫਿਕਰ ਨਾ ਕਰ ਧੀਏ, ਮੈਂ ਹਰਜੋਤ ਨੂੰ ਕੁਝ ਨਹੀਂ ਹੋਣ ਦਿਆਂਗਾ। ਮੈਂ ਆਪਣੇ ਹਰਜੋਤ ਨੂੰ ਕੁਝ ਨਹੀਂ ਹੋਣ ਦਿਆਂਗਾ।
ਕੈਸੀ।
ਓਏ ਮੁੰਡਿਆ, ਓਏ ਚੰਡੀਗੜ੍ਹ 'ਚ ਪਹਿਲੀ ਵਾਰੀ ਵੇਖਿਆ ਤੈਨੂੰ।
ਹਾਂਜੀ ਬਾਈ, ਪੜ੍ਹਨ ਵਾਸਤੇ ਆਇਆ ਚੰਡੀਗੜ੍ਹ।
ਅੱਛਾ, ਓਏ ਏਰੀਆ ਕਿਹੜਾ ਓਏ?
ਆ ਬਠਿੰਡਾ ਬਾਈ ਜੀ।
ਬਠਿੰਡਾ ਏਰੀਆ। ਓਏ ਮੁੰਡਾ ਚੰਡੀਗੜ੍ਹ ਦੇ ਵਿੱਚ ਬਠਿੰਡੇ ਤੋਂ ਪੜ੍ਹਨ ਆਇਆ ਵਾ।
ਹਾਂਜੀ ਬਾਈ ਜੀ।
ਓਏ ਮੁੰਡਿਆ, ਓਏ ਪੜ੍ਹਦਾ ਹੀ ਰਹਿਣਾ ਕਿ ਚੰਡੀਗੜ੍ਹ ਦੇ ਨਜ਼ਾਰੇ ਵੀ ਲੈਣਾ?
ਓ ਬਾਈ ਜੀ, ਨਜ਼ਾਰੇ ਵੀ ਲਵਾਂਗੇ, ਹਲੇ ਤਾਂ ਨਾ ਮੇਰੇ ਐਗਜ਼ਾਮਸ ਨੇ ਆ, ਦਿਮਾਗ ਤੇ ਜ਼ੋਰ ਬੜਾ ਹੈ ਜੀ।
ਅੱਛਾ, ਓਏ ਮੁੰਡੇ ਦੇ ਐਗਜ਼ਾਮ ਨੇ, ਦਿਮਾਗ ਦੇ ਉੱਤੇ ਬੜਾ ਹੀ ਸਟ੍ਰੈਸ ਆ ਮੁੰਡੇ ਦੇ।
ਹਾਂਜੀ ਬਾਈ ਜੀ।
ਓਏ ਕਾਕਾ, ਓਏ ਆਪਾਂ ਸਟ੍ਰੈਸ ਦੂਰ ਕਰਨ ਦੀ ਦਵਾਈ ਵੀ ਦੇ ਦਿੰਦੇ ਆ।
ਕਿਹੜੀ ਦਵਾਈ ਬਾਈ ਜੀ?
ਓਏ ਫਿਕਰ ਨਾ ਕਰ, ਇਹ ਆ ਲੈ ਬਠਿੰਡੇ ਵਾਲਿਆ।
ਆ ਕੀ ਹੈ ਬਾਈ ਜੀ?
ਓਏ ਇਹ ਆ ਸਾਰੇ ਨਸ਼ਿਆਂ ਦਾ ਪਿਓ ਚਿੱਟਾ।
ਬਾਈ ਜੀ, ਮੈਂ ਨਸ਼ੇ ਨਹੀਂ ਕਰਦਾ ਜੀ, ਮੈਂ ਤਾਂ ਚੰਡੀਗੜ੍ਹ ਪੜ੍ਹਨ ਆਇਆ।
ਓਏ ਕਮਲਿਆ, ਓਏ ਨਸ਼ਾ ਥੋੜਾ ਵਾ, ਇਹ ਤਾਂ ਬਸ ਆ ਸਟ੍ਰੈਸ ਦੂਰ ਕਰਨ ਦਾ ਇਲਾਜ ਆ।
ਬਾਈ ਜੀ, ਮੇਰੇ ਕੋਲ ਤਾਂ ਪੈਸੇ ਵੀ ਹੈ ਨਹੀਂ, ਤੁਸੀਂ ਆਪਣਾ ਚਿੱਟਾ ਰੱਖੋ ਜੀ।
ਓਏ ਕਮਲਿਆ, ਪੈਸੇ ਕੌਣ ਮੰਗਦਾ ਹੈ? ਪੈਸੇ ਕੌਣ ਮੰਗਦਾ ਹੈ? ਓਏ ਤੂੰ ਭੋਰਾ ਸਵਾਦ ਲੈ ਜ਼ਿੰਦਗੀ ਦਾ, ਓਏ ਪੈਸੇ ਦੀ ਕੋਈ ਲੋੜ ਨਹੀਂ। ਓਏ ਤੂੰ ਲਾ ਤਾਂ ਸਹੀ। ਏ ਆ ਹੁਣ ਦੱਸ ਕਿਵੇਂ ਆ ਫਿਰ?
ਬਾਈ ਜੀ, ਜੰਨਤ ਆ, ਸਰੀਰ ਫੁੱਲ ਵਰਗਾ ਹੌਲਾ ਹੋ ਗਿਆ। ਜੰਨਤ ਆ ਬਾਈ ਜੀ, ਜੰਨਤ ਆ।
ਓਏ ਇਸੇ ਤਰੀਕੇ ਨਾਲ ਰੋਜ਼ ਜੰਨਤ ਵੇਖਿਆ ਕਰੀ, ਰੋਜ਼ ਆਇਆ ਕਰਾਂਗੇ, ਸਮਝਿਆ ਨਾ? ਹਾਂ।
ਠੀਕ ਆ ਬਾਈ ਜੀ, ਠੀਕ ਆ।
ਨਸ਼ਿਆਂ ਦੀ
ਝੁੱਲ ਗਈ ਹਨੇਰੀ, ਕੈਸੀ ਨਸ਼ਿਆਂ ਦੀ ਝੁੱਲ ਗਈ ਹਨੇਰੀ, ਸਰਵਣ ਪੁੱਤ ਰੁੜ ਗਏ ਰੱਬਾ ਮੇਰਿਆ, ਸਰਵਣ ਪੁੱਤ ਰੁੜ ਗਏ ਰੱਬਾ ਮੇਰਿਆ।
ਉਹ ਮਿਲੂਗਾ ਬਈ, ਸਾਰਿਆਂ ਨੂੰ ਨਸ਼ਾ ਮਿਲੂਗਾ, ਜਿਹੜਾ ਚਾਹੋ ਉਹ ਨਸ਼ਾ ਮਿਲੂਗਾ, ਚਿੱਟਾ, ਸਮੈਕ, ਪਰ ਹਾਂ ਮਿਲੂਗਾ ਉਹਨੂੰ ਜਿਹਦੇ ਕੋਲ ਪੈਸੇ ਹੋਣਗੇ। ਉਹ ਕਿਉਂਕਿ ਬਿਨਾਂ ਪੈਸਿਆਂ ਤੋਂ ਇੱਥੇ ਕੁਝ ਨਹੀਂ ਮਿਲਦਾ।
ਬਾਈ ਜੀ, ਬਾਈ ਜੀ, ਬਾਈ ਜੀ, ਆ ਲਓ, ਮੇਰੇ ਕੋਲ ਪੈਸੇ ਨੇ, ਮੈਨੂੰ ਨਸ਼ਾ ਦੇ ਦਿਓ।
ਲੈ ਫੜ ਕਾਕਾ।
ਮੈਨੂੰ ਨਸ਼ਾ ਮਿਲ ਗਿਆ, ਮੈਨੂੰ ਨਸ਼ਾ ਮਿਲ ਗਿਆ।
ਮੇਰੇ ਕੋਲ ਪੈਸੇ
ਲੈ ਫੜ ਕੁੜੀਏ।
ਬਾਈ, ਮੇਰੇ ਕੋਲ ਪੈਸੇ ਹੈਗੇ ਨੇ।
ਵਾਹ ਵਾਹ, ਲੈ ਫੜ, ਲੈ ਫੜ।
ਮੈਨੂੰ ਦੇ ਦਿਓ।
दम मारो दम, मिट जाए हम। बोलो सुबह शाम, हरे कृष्ण हरे राम।
ਉਹ ਕਮਾਲ ਦੀ ਗੱਲ ਹੈ ਬਾਈ, ਉਹ ਕੋਈ ਨਸ਼ਾ ਨੁਸ਼ਾ ਹੀ ਨਹੀਂ ਲੈਣ ਆਇਆ ਅੱਜ।
ਬਾਈ ਜੀ, ਬਾਈ ਨਸ਼ਾ ਦੇ ਦੇ ਯਾਰ, ਕੱਲ ਦਾ ਸਰੀਰ ਕੰਢੇ ਤੇ ਆਇਆ ਪਿਆ।
ਉਹ ਪੈਸੇ ਹੈਗੇ ਤੇਰੇ ਕੋਲ?
ਪੈਸੇ ਹਾਂ ਹੈਗੇ ਆ।
ਅੱਛਾ, ਲੈ ਆ ਫਿਰ ਪੈਸੇ ਬਈ, ਲੈ ਜਾ ਨਸ਼ਾ।
ਵੇ ਪੁੱਤ, ਵੇ ਤੂੰ ਫੇਰ ਇੱਥੇ ਆ ਗਿਆ? ਤੂੰ ਇੱਥੇ ਕੀ ਕਰਨ ਆਇਆ? ਉਹ ਕਿਉਂ ਨਸ਼ੇ ਪਿੱਛੇ ਆਪਣੀ ਜਾਨ ਜੋਖਮ ਚ ਪਾਈ ਆ? ਤੂੰ ਘਰ ਨੂੰ ਚੱਲ।
ਬੇਬੇ ਤੂੰ ਜਾ, ਮੈਂ ਆਪੇ ਆ ਜਾਣਾ।
ਨਾ ਪੁੱਤ, ਏਦਾਂ ਨਹੀਂ ਕਰੀਦਾ।
ਉਹ ਭੇਜ ਦਿੰਦਾ ਮੈਂ ਇਹਨੂੰ। ਉਹ ਦੋਸਤ ਆ ਮੈਂ ਇਹਦਾ, ਦੁਸ਼ਮਣ ਤਾਂ ਨਹੀਂ।
ਵੇ ਪੁੱਤ, ਜੇ ਤੂੰ ਇਹਦਾ ਦੋਸਤ ਹੁੰਦਾ ਤੈਨੂੰ ਨਸ਼ੇ ਦੇ ਕੰਮ ਤੇ ਨਾ ਲਾਉਂਦਾ। ਵੇ ਪੁੱਤ, ਵੇ ਚੱਲ ਘਰ ਨੂੰ।
ਬੇਬੇ ਤੂੰ ਜਾ, ਮੈਂ ਆਪੇ ਆ ਜਾਣਾ।
ਓਏ ਗੱਲ ਸੁਣ।
ਹਾਂ ਬਾਈ।
ਨਸ਼ਾ ਚਾਹੀਦਾ ਤੈਨੂੰ?
ਚਾਹੀਦਾ ਬਾਈ, ਚਾਹੀਦਾ।
ਮੇਰੀ ਇੱਕ ਸ਼ਰਤ ਮੰਨਣੀ ਪਊ।
ਸ਼ਰਤ ਬਾਈ ਮੰਨੂਗਾ, ਜ਼ਰੂਰ ਮੰਨੂਗਾ।
ਆ ਤੇਰੀ ਮਾਂ ਬਹੁਤ ਬੋਲਦੀ ਆ, ਇਹਦੇ ਮੂੰਹ ਤੇ ਥੁੱਕ ਕੇ ਦਿਖਾ। ਲੈ ਜੀ ਜਿਹੜਾ ਨਸ਼ਾ ਲੈ ਕੇ ਜਾਣਾ।
ਯਾਰ ਮਾਂ ਹੈ ਮੇਰੀ।
ਉਹ ਤੈਨੂੰ ਕਿਹਾ ਨਾ, ਜੇ ਨਸ਼ਾ ਚਾਹੀਦਾ ਤਾਂ ਸ਼ਰਤ ਮੰਨਣੀ ਪੈਣੀ ਆ। ਥੁੱਕ ਆਪਣੀ ਮਾਂ ਦੇ ਮੂੰਹ ਤੇ, ਜਾ।
ਆ ਤੂੰ ਬਾਈ ਹੁਣ ਤਾਂ ਨਸ਼ਾ ਦੇ ਦੇ।
ਲੈ ਫੜ ਕਾਕਾ।
ਉਹ ਮੈਨੂੰ ਨਸ਼ਾ ਮਿਲ ਗਿਆ, ਉਹ ਮੈਨੂੰ ਨਸ਼ਾ ਮਿਲ ਗਿਆ, ਉਹ ਮੈਨੂੰ ਨਸ਼ਾ ਮਿਲ ਗਿਆ।
ਓਏ ਓਏ, ਆ ਕੀ ਤੁਸੀਂ ਰੋਣਾ ਧੋਣਾ ਜਿਹਾ ਲਾਇਆ? ਉਹ ਜੇ ਕੋਈ ਗੱਲ ਸੁਣਾਉਣੀ ਆ, ਇਹਨਾਂ ਨੂੰ ਚੱਜ ਦੀ ਗੱਲ ਸੁਣਾਓ ਤੇ ਇਹਨਾਂ ਲੋਕਾਂ ਨੂੰ ਵੀ ਹਸਾਓ।
ਜੋ ਹੁਕਮ ਜਨਾਬ।
1100 ਦਾ ਗੈਸ ਸਿਲੰਡਰ ਤੇ 125 ਪਾਰ, ਅੱਛੇ ਦਿਨ ਦੀ ਕਮੀ ਹੈ ਕਿੱਥੇ ਪੁੱਛ ਰਹੀ ਸਰਕਾਰ। ਜਗੀਰਾ ਸਾਰਾ ਰਾਰਾ, ਜਗੀਰਾ ਸਾਰਾ ਰਾਰਾ, ਜਗੀਰਾ ਸਾਰਾ ਰਾਰਾ ਰਾਰਾ ਰਾਰਾ,
ਤਨਕ ਦਿਨ ਤਨਕ ਦਿਨ।
ਉਹ ਦੇਸ਼ ਲੁੱਟ ਕੇ ਵੀਰ ਭੱਜਿਆ ਸੁੱਤਾ ਚੌਕੀਦਾਰ, ਕੁਝ ਵੀ ਪੁੱਛ ਲੋ ਇੱਕੋ ਹੀ ਗੱਲ, ਮੈਂ ਨਹੀਂ ਜ਼ਿੰਮੇਵਾਰ।
ਜਗੀਰਾ ਸਾਰਾ ਰਾਰਾ,
ਜਗੀਰਾ ਸਾਰਾ ਰਾਰਾ, ਜਗੀਰਾ ਸਾਰਾ ਰਾਰਾ, ਜਗੀਰਾ ਸਾਰਾ ਰਾਰਾ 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 ਰਾ, ਤਨਕ ਦਿਨ ਦੇ ਤਨਕ ਦਿੰਦਾ। ਹੋ ਮਾਂ ਬੋਲੀ ਪੰਜਾਬੀ ਮਰਦੀ ਦੇਖ ਰਹੇ ਨੇ ਲੋਕ, ਨਸ਼ਿਆਂ ਵਿੱਚ ਬਲਦੇ ਸਿਵਿਆਂ ਨੂੰ ਸੇਕ ਰਹੇ ਨੇ ਲੋਕ। ਜੋਗੀਰਾ।
ਓਏ ਮਾਂ ਬੋਲੀ ਪੰਜਾਬੀ ਮਰਦੀ ਵੇਖ ਰਹੇ ਨੇ ਲੋਕ,
ਨਸ਼ਿਆਂ ਵਿੱਚ ਬਲਦੇ ਸਿਵਿਆਂ ਨੂੰ ਸੇਕ ਰਹੇ ਨੇ ਲੋਕ।
ਜਗੀਰਾ ਸਾਰਾ ਰਾਰਾ, ਜਗੀਰਾ ਸਾਰਾ ਰਾਰਾ, ਜਗੀਰਾ ਸਾਰਾ ਰਾਰਾ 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 ਰਾ, ਤਨਕ ਦਿਨ ਦਿਨ ਤਨਕ ਦਿਨ ਦਾ।
ਓਏ
ਓਏ ਆ ਕੀ ਸਾਰਾ ਰਾਰਾ ਲਾਈਆ? ਓ ਜੇ ਕੋਈ ਗੱਲ ਕਰਨੀ ਆ ਪੰਜਾਬ ਦੀ ਗੱਲ ਕਰੋ, ਓਏ ਮਾਂ ਬੋਲੀ ਪੰਜਾਬੀ ਦੀ ਗੱਲ ਕਰੋ।
ਜੋ ਹੁਕਮ ਜਨਾਬ। ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣੀਆਂ, ਮਾਵਾਂ ਦੀਆਂ ਦਿੱਤੀਆਂ ਦੁਆਵਾਂ ਗੁੰਮ ਜਾਣੀਆਂ, ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਰਲਾ ਦਿਓ। ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ। ਵੇਖਿਓ ਪੰਜਾਬੀਓ, ਪੰਜਾਬੀ ਨਾ ਭੁਲਾ ਦਿਓ।
ਯੁਗਾਂ ਯੁਗਾਂ ਤੱਕ ਜਿਉਂਦੀ ਰਵੇ, ਯੁਗਾਂ ਯੁਗਾਂ ਤੱਕ ਜਿਉਂਦੀ ਰਵੇ ਮੇਰੀ ਮਾਂ ਬੋਲੀ ਪੰਜਾਬੀ। ਓਏ ਪਰ ਪੰਜਾਬੀ ਨੂੰ ਪਿਆਰ ਕਰਨ ਵਾਲਿਓ, ਮੈਨੂੰ ਵੀ ਬਚਾ ਲਵੋ। ਜੇ ਕਿਤੇ ਮੈਂ ਮਰ ਗਿਆ ਤਾਂ ਮੇਰੇ ਨਾਲ ਮਰ ਜਾਣੀ ਆ ਮਾਂ ਬੋਲੀ ਪੰਜਾਬੀ।
ਪਰ ਬਾਬਾ ਤੂੰ ਹੈ ਕੌਣ?
ਮੈਂ ਨਾਨਕ ਦੀ ਬਾਣੀ ਮਰਦਾਨੇ ਦੀ ਰਬਾਬ ਹਾਂ। ਮੈਂ ਨਾਨਕ ਦੀ ਬਾਣੀ ਮਰਦਾਨੇ ਦੀ ਰਬਾਬ ਹਾਂ। ਮੈਂ ਗੁਰੂਆਂ ਦੀ ਧਰਤੀ, ਮੈਂ ਰੰਗਲਾ ਪੰਜਾਬ ਹਾਂ। ਮੈਂ ਸਤਲੁਜ, ਮੈਂ ਰਾਵੀ, ਮੈਂ ਜੇਲਮ ਚਨਾਬ ਹਾਂ। ਮੈਂ ਗੁਰੂ ਗੋਬਿੰਦ ਸਿੰਘ ਦੀ ਧਰਤੀ, ਮੈਂ ਰੰਗਲਾ ਪੰਜਾਬ ਹਾਂ। ਮੈਂ ਬਾਬੇ ਨਾਨਕ ਦੀ ਧਰਤੀ, ਮੈਂ ਰੰਗਲਾ ਪੰਜਾਬ ਹਾਂ।
ਪਰ ਪੰਜਾਬ ਸਿਆ ਤੈਨੂੰ ਹੋਇਆ ਕੀ ਹੈ?
ਮੇਰੇ ਪਿੰਡੇ ਤੇ ਸਰਿੰਜਾਂ ਉੱਗ ਆਈਆਂ ਨੇ। ਮੇਰੇ ਸ਼ਰੀਕ ਹੁਣ ਮੱਝਾਂ ਗਾਵਾਂ ਦਾ ਨਹੀਂ, ਪੁੱਤਾਂ ਦੀਆਂ ਲਾਸ਼ਾਂ ਦਾ ਵਪਾਰ ਕਰਦੇ ਨੇ, ਨਸ਼ਿਆਂ ਦਾ ਵਪਾਰ ਕਰਦੇ ਨੇ। ਮੇਰੇ ਖੇਤਾਂ ਦੇ ਵਿੱਚ ਹੁਣ ਫਸਲਾਂ ਨਹੀਂ ਉੱਗਦੀਆਂ, ਲਾਸ਼ਾਂ ਉੱਗਦੀਆਂ ਨੇ, ਲਾਸ਼ਾਂ ਉੱਗਦੀਆਂ ਨੇ। ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਦੀ ਸੋਚ ਨੂੰ, ਭਗਤ ਸਰਾਭੇ ਦੇ ਵਾਰਸਾਂ ਦੀ ਸੋਚ ਨੂੰ, ਬਾਬੇ ਨਾਨਕ ਦੇ ਵਾਰਸਾਂ ਦੀ ਸੋਚ ਨੂੰ ਨਸ਼ਿਆਂ ਦਾ ਲਕਵਾ ਮਾਰ ਗਿਆ ਏ, ਨਸ਼ਿਆਂ ਦਾ ਲਕਵਾ।
ਬਾਪੂ, ਬਾਪੂ, ਮੈਨੂੰ ਪੈਸੇ ਦੇ ਦੇ, ਮੈਨੂੰ ਨਸ਼ਾ ਚਾਹੀਦਾ ਬਾਪੂ, ਮੈਨੂੰ ਪੈਸੇ ਦੇ ਦੇ।
ਦੇਖ ਸਾਂਭਣ ਪੁੱਤ, ਇਹ ਜ਼ਮੀਨਾਂ ਜਾਇਦਾਦਾਂ ਕੋਈ ਨਾਲ ਨਹੀਂ ਲੈ ਕੇ ਗਿਆ ਤੇ ਨਾ ਹੀ ਮੈਂ ਲੈ ਕੇ ਜਾਣੀਆਂ ਨੇ ਪੁੱਤ। ਇਹ ਜ਼ਮੀਨਾਂ ਜਾਇਦਾਦਾਂ ਇਹ ਸਭ ਕੁਝ ਤੇਰਾ ਹੀ ਤਾਂ ਹੈ, ਪਰ ਤੂੰ ਨਸ਼ੇ ਦੇ ਖਾਤਰ, ਸਭ ਬਰਬਾਦ ਕਰੀ ਜਾ ਰਿਹਾ ਪੁੱਤ। ਹੁਣ ਜੋ ਮਰਜ਼ੀ ਹੋ ਜਾਵੇ, ਮੈਂ ਤੈਨੂੰ ਨਸ਼ੇ ਦੇ ਲਈ ਇੱਕ ਵੀ ਪੈਸਾ ਨਹੀਂ ਦਵਾਂਗਾ ਪੁੱਤ, ਇੱਕ ਵੀ ਪੈਸਾ ਨਹੀਂ ਦਵਾਂਗਾ।
ਬਾਪੂ ਆ ਦੇਖ, ਮੇਰੀਆਂ ਨਸਾਂ ਵਿੱਚ ਲਹੂ ਪਾਣੀ ਬਣਦਾ ਜਾਂਦਾ। ਬਾਪੂ ਮੈਨੂੰ ਪੈਸੇ ਦੇ ਦੇ। ਬਾਪੂ ਮੈਂ ਨਸ਼ੇ ਬਿਨਾਂ ਮਰ ਜੂਗਾ। ਬਾਪੂ ਮੈਨੂੰ ਪੈਸੇ ਦੇ ਦੇ। ਬਾਪੂ ਦੇ ਮੈਂ ਤੇਰੇ ਪੈਰੀਂ ਪੈਣਾ ਬਾਪੂ, ਮੈਨੂੰ ਨਸ਼ਾ ਦੇ ਦੇ।
ਕੁਛ ਨਹੀਂ ਮੈਂ ਤੈਨੂੰ ਇੱਕ ਵੀ ਪੈਸਾ ਨਹੀਂ ਦਵਾਂਗਾ।
ਬਾਪੂ ਮੈਨੂੰ ਨਸ਼ਾ ਦੇ ਦੇ।
ਨਹੀਂ ਪੁੱਤ।
ਬਾਪੂ ਮੈਨੂੰ ਨਸ਼ਾ ਦੇ ਦੇ।
ਨਹੀਂ ਪੁੱਤ।
ਬਾਪੂ ਮੈਨੂੰ ਨਸ਼ਾ ਦੇ ਦੇ।
ਨਹੀਂ ਪੁੱਤ।
ਬਾਪੂ ਮੈਨੂੰ ਨਸ਼ਾ ਦੇ ਦੇ।
ਉਸ ਦਿਨ ਖੇਤ ਵਿੱਚ ਨੱਕਾ ਮੋੜਦਿਆਂ ਮੈਂ ਇਹੋ ਗੱਲ ਤੇ ਆਖੀ ਸੀ ਸਰਵਣ ਪੁੱਤ ਨੂੰ, ਪਰ ਸੁਣਦੇ ਸਾਰ ਉਸਨੇ ਚੁੱਕੀ ਕਹੀ ਤੇ ਖੋਹ ਕੇ ਮੇਰੇ ਸਿਰ 'ਚ ਮਾਰੀ ਤੇ ਮੈਂ ਲਹੂ ਲੁਹਾਨ ਹੁੰਦਾ ਖਾਲ ਵਿੱਚ ਡਿੱਗ ਗਿਆ। ਉਸ ਦਿਨ ਮੈਂ ਪਹਿਲੀ ਤੇ ਆਖਰੀ ਵਾਰ ਲਹੂ ਦਾ ਰੰਗ ਚਿੱਟਾ ਤੇ ਪਾਣੀ ਦਾ ਰੰਗ ਲਾਲ ਹੁੰਦੇ ਦੇਖਿਆ, ਪਾਣੀ ਦਾ ਰੰਗ ਲਾਲ ਹੁੰਦੇ ਦੇਖਿਆ।
ਅਸੀਂ।
ਇਨਕਲਾਬ ਜ਼ਿੰਦਾਬਾਦ! ਇਨਕਲਾਬ ਬੰਬ ਤੇ ਪਿਸਤੌਲ ਦਾ ਫਿਕਰਾ ਨਹੀਂ। ਇਨਕਲਾਬ ਦਾ ਮਤਲਬ ਹੈ ਭ੍ਰਿਸ਼ਟ ਸਿਸਟਮ ਦੇ ਖਿਲਾਫ ਲੜਨਾ। ਹੁਕਮਰਾਨ ਭਾਵੇਂ ਗੋਰਾ ਹੋਵੇ ਭਾਵੇਂ ਕਾਲਾ, ਇਨਕਲਾਬ ਕਦੇ ਵੀ ਬੰਬਾਂ ਤੇ ਪਿਸਤੌਲਾਂ ਦੇ ਸਿਰ ਤੇ ਨਹੀਂ, ਸਗੋਂ ਵਿਚਾਰਾਂ ਦੇ ਸਿਰ ਤੇ ਆਉਂਦਾ ਹੈ।
ਭਗਤ ਸਿਆਂ, ਫੇਰ ਤੂੰ ਬੰਦੂਕਾਂ ਕਿਉਂ ਬੀਜੀਆਂ?
ਮੈਂ ਬੰਦੂਕਾਂ ਨਹੀਂ ਸੀ ਬੀਜੀਆਂ, ਸੁਪਨੇ ਬੀਜੇ ਸੀ, ਇਨਕਲਾਬ ਦੇ ਸੁਪਨੇ, ਤਾਂ ਕਿ ਆਉਣ ਵਾਲੀਆਂ ਨਸਲਾਂ ਸੁਪਨਿਆਂ ਤੋਂ ਸੱਖਣੀਆਂ ਨਾ ਰਹਿਣ।
ਭਗਤ ਸਿਆਂ, ਸੁਪਨੇ ਤਾਂ ਅੱਜ ਵੀ ਨੇ, ਪਰ ਤਿੜਕੇ ਹੋਏ।
ਡਿਗਰੀਆਂ ਦੀ ਪੰਡ ਸਿਰ ਤੇ ਚੁੱਕੀ,
ਪਰ ਇੱਥੇ ਰੁਜ਼ਗਾਰ ਨਹੀਂ ਹੈ।
ਨਸ਼ਿਆਂ ਤੇ ਲਾਸ਼ਾਂ ਤੋਂ ਵਧੀਆ
ਇਹਨਾਂ ਲਈ ਵਪਾਰ ਨਹੀਂ ਹੈ।
ਵਿੱਚ ਬਾਜ਼ਾਰਾਂ ਨੰਗੀ ਕਰਦੇ,
ਔਰਤ ਦਾ ਸਤਿਕਾਰ ਨਹੀਂ ਹੈ।
ਕਦੋਂ ਕਿਸੇ ਦੀ ਸੰਘੀ ਘੁੱਟ ਦੇਣ,
ਇਹਨਾਂ ਦਾ ਇਤਬਾਰ ਨਹੀਂ ਹੈ।
ਭਗਤ ਸਿਆਂ, ਇਹਨਾਂ ਤਿੜਕੇ ਹੋਏ ਸੁਪਨਿਆਂ ਦਾ ਕੀ ਕਰੀਏ?
ਇਹਨਾਂ ਤਿੜਕੇ ਹੋਏ ਸੁਪਨਿਆਂ ਨੂੰ ਇਨਕਲਾਬ ਦੀ ਮਿੱਟੀ ਨਾਲ ਜੋੜਿਆ ਜਾ ਸਕਦਾ ਹੈ। ਫਾਂਸੀ ਵਾਲੇ ਦਿਨ ਮੈਂ ਮਹਾਨ ਇਨਕਲਾਬੀ ਲੈਨਿਨ ਦੀ ਜੀਵਨੀ ਪੜ੍ਹ ਰਿਹਾ ਸੀ ਤੇ ਫਾਂਸੀ ਦੇ ਤਖਤੇ ਤੇ ਜਾਣ ਤੋਂ ਪਹਿਲਾਂ ਮੈਂ ਕਿਤਾਬ ਦਾ ਉਹ ਪੰਨਾ ਮੋੜ ਦਿੱਤਾ ਸੀ ਤੇ ਅਫਸੋਸ, ਕਿਤਾਬ ਦਾ ਉਹ ਪੰਨਾ ਅੱਜ ਵੀ ਉਸੇ ਤਰ੍ਹਾਂ ਮੁੜਿਆ ਹੋਇਆ ਹੈ। ਤੇ ਹੁਣ ਲੋੜ ਹੈ ਉਸ ਪੰਨੇ ਨੂੰ ਪੜ੍ਹਨ ਦੀ, ਪਲਟਣ ਦੀ। ਆਓ ਰਲ ਕੇ ਉਸ ਪੰਨੇ ਨੂੰ ਪਲਟੀਏ।
ਅਸੀਂ ਲੜਾਂਗੇ ਸਾਥੀ ਉਦਾਸ ਮੌਸਮਾਂ ਲਈ, ਅਸੀਂ ਲੜਾਂਗੇ ਸਾਥੀ ਗੁਲਾਮ ਸੱਧਰਾਂ ਲਈ, ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ। ਜਦੋਂ ਬੰਦੂਕ ਨਾ ਹੋਈ, ਉਦੋਂ ਤਲਵਾਰ ਹੋਵੇਗੀ। ਜਦੋਂ ਤਲਵਾਰ ਨਾ ਹੋਈ, ਲੜਨ ਦੀ ਲਗਨ ਹੋਵੇਗੀ। ਲੜਨ ਦੀ ਜਾਂਚ ਨਾ ਹੋਈ, ਲੜਨ ਦੀ ਲੋੜ ਹੋਵੇਗੀ। ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ, ਅਸੀਂ ਲੜਾਂਗੇ ਸਾਥੀ, ਅਸੀਂ ਲੜਾਂਗੇ।
ਉਦਾਸ ਮੌਸਮਾਂ ਲਈ ਤਾਂ ਲੜ ਲਵੋਗੇ, ਗੁਲਾਮ ਸੱਧਰਾਂ ਲਈ ਤਾਂ ਲੜ ਲਵੋਗੇ, ਪਰ ਨਸ਼ੇ ਦੇ ਇਹਨਾਂ ਸੌਦਾਗਰਾਂ ਦੇ ਖਿਲਾਫ ਕਿੰਜ ਲੜੋਗੇ? ਕਿੰਜ ਲੜੋਗੇ ਨਸ਼ੇ ਦੇ ਇਹਨਾਂ ਸੌਦਾਗਰਾਂ ਦੇ ਖਿਲਾਫ? ਬੋਲਦੇ ਕਿਉਂ ਨਹੀਂ ਪੰਜਾਬੀਓ? ਬੋਲਦੇ ਕਿਉਂ ਨਹੀਂ? ਚੁੱਪ ਕਿਉਂ ਹੋ? ਇਹ ਚੁੱਪ ਬੜੀ ਖਤਰਨਾਕ ਹੈ। ਇਸ ਚੁੱਪ ਨੂੰ ਤੋੜਦੇ ਕਿਉਂ ਨਹੀਂ? ਪੰਜਾਬ ਦੇ ਧੀਆਂ ਪੁੱਤ ਨਸ਼ਿਆਂ ਦੇ ਛੇਵੇਂ ਦਰਿਆ ਦੇ ਵਿੱਚ ਵਹਿੰਦੇ ਜਾ ਰਹੇ ਨੇ, ਵਹਿੰਦੇ ਜਾ ਰਹੇ ਨੇ, ਵਹਿੰਦੇ ਜਾ ਰਹੇ ਨੇ। ਹਾਂ, ਸਾਡੇ ਧੀਆਂ ਪੁੱਤ ਅਖਬਾਰਾਂ ਦੀਆਂ ਸੁਰਖੀਆਂ ਤੇ ਦੀਵਾਰਾਂ ਤੇ ਟੰਗਣ ਵਾਲੀਆਂ ਤਸਵੀਰਾਂ ਬਣਦੇ ਜਾ ਰਹੇ ਨੇ। ਪੰਜਾਬੀਓ, ਬੋਲਦੇ ਕਿਉਂ ਨਹੀਂ? ਇਹ ਚੁੱਪ ਬੜੀ ਖਤਰਨਾਕ ਹੈ। ਇਸ ਚੁੱਪ ਨੂੰ ਤੋੜਦੇ ਕਿਉਂ ਨਹੀਂ? ਇਸ ਚੁੱਪ ਨੂੰ ਤੋੜਦੇ ਕਿਉਂ ਨਹੀਂ? ਇਸ ਚੁੱਪ ਨੂੰ ਤੋੜਦੇ ਕਿਉਂ ਨਹੀਂ?
ਅਸੀਂ ਅੱਜ ਦੇ ਯੁੱਗ ਦੇ ਇਕਲਵਯ ਹਾਂ। ਸਾਨੂੰ ਜੰਮਦਿਆਂ ਹੀ ਮਿਲੀ ਹੈ ਸੰਘਰਸ਼ਾਂ ਦੀ ਗੁੜ੍ਹਤੀ। ਅਸੀਂ ਲੜਾਂਗੇ, ਮਰਾਂਗੇ ਤੇ ਫੇਰ ਉਗਾਵਾਂਗੇ ਆਪਣੀ ਹੀ ਰਾਖ ਚੋਂ ਕੁਕਨਸ ਦੇ ਵਾਂਗ। ਅਸੀਂ ਅੱਜ ਦੇ ਯੁੱਗ ਦੇ ਇਕਲਵਯ ਹਾਂ। ਆਪਣੇ ਤੀਰਾਂ ਨਾਲ ਚੀਰ ਦੇਵਾਂਗੇ ਤੁਹਾਡੀ ਹਰ ਸਾਜ਼ਿਸ਼, ਨਹੀਂ ਦੇਵਾਂਗੇ ਆਪਣਾ ਅੰਗੂਠਾ। ਅਸੀਂ ਤਾਂ ਤੁਹਾਡੇ ਕੋਲੋਂ ਆਪਣੇ ਕੱਟੇ ਹੋਏ ਅੰਗੂਠਿਆਂ ਦਾ ਹਿਸਾਬ ਮੰਗਾਂਗੇ, ਹਿਸਾਬ ਮੰਗਾਂਗੇ, ਹਿਸਾਬ ਮੰਗਾਂਗੇ।
ਹਾਜ਼ਰੀਨ, ਇਹ ਸੀ ਨੁੱਕੜ ਨਾਟਕ ਅੱਜ ਦੇ ਇਕਲਵਯ।